ਵਿੱਚ ਸ਼ਮੂਲੀਅਤ ਦੇ ਬਾਵਜੂਦ ਵੱਧ ਅਧਿਕਾਰਾਂ ਦੀ ਤਰਜਮਾਨੀ ਕਰਦਾ ਅਨੰਦਪੁਰ ਸਾਹਿਬ ਦਾ ਮਤਾ ਰੁਲ ਕੇ ਰਹਿ ਗਿਆ ਹੈ। ਅਕਾਲੀ ਸੰਸਦ ਮੈਂਬਰਾਂ ਵੱਲੋਂ ਬੰਦੀ ਸਿੰਘਾਂ ਨਾਲ ਹੋ ਰਹੀ ਬੇਇਨਸਾਫੀ ਦਾ ਮੁੱਦਾ ਲੋਕ ਸਭਾ ਵਿੱਚ ਉਠਾਉਣ ਦੇ ਬਾਵਜੂਦ ਵੀ ਉਹਨਾਂ ਦੀ ਬੰਦ ਖਲਾਸੀ ਮੁਮਕਿਨ ਨਹੀਂ ਹੋ ਹੋ ਸਕੀ। ਦਰਿਆਈ ਪਾਣੀਆਂ ਦੀ ਲੁੱਟ ਨਹੀਂ ਰੁਕੀ। ਪੰਜਾਬ ਨੂੰ ਉਸ ਦੀ ਰਾਜਧਾਨੀ ਚੰਡੀਗੜ੍ਹ ਨਹੀਂ ਮਿਲੀ। ਜੇ ਚੋਣਾਂ ਦੇ ਬਾਈਕਾਟ ਨਾਲ ਕੁਝ ਹਾਸਲ ਨਹੀਂ ਹੋਇਆ, ਤਾਂ ਚੋਣਾਂ ਲੜਨ ਨਾਲ ਵੀ ਕੌਮ ਦੀ ਝੋਲੀ ਵਿੱਚ ਕੀ ਪਿਆ ਹੈ? ਜੇ ਚੋਣਾਂ ਦੇ ਬਾਈਕਾਟ ਕਰਨ ਨਾਲ ਕੁਝ ਹਾਸਲ ਨਹੀਂ ਹੋਇਆ, ਤਾਂ ਚੋਣਾਂ ਲੜਨ ਨਾਲ ਵੀ ਕੌਮ ਦੀ ਝੋਲੀ ਵਿੱਚ ਕੁਝ ਨਹੀਂ ਪੈ ਸਕਿਆ। ਅਫਸੋਸ ਹੈ ਕਿ ਇਨਸਾਫ ਅਤੇ ਹੱਕਾਂ ਲਈ ਸਮੇਂ-ਸਮੇਂ ਸਿੱਖ ਨੁਮਾਇੰਦਿਆਂ ਵੱਲੋਂ ਸੰਸਦ ਵਿੱਚ ਉਠਾਈ ਗਈ ਆਵਾਜ਼ ਅਤੇ ਸੜਕਾਂ ਉੱਤੇ ਉਤਰ ਕੇ ਬੁਲੰਦ ਕੀਤੀ ਗਈ ਆਵਾਜ਼ ਦਾ ਇੱਕੋ ਤਰ੍ਹਾਂ ਦਾ ਹੀ ਮੁੱਲ ਪਿਆ ਹੈ। ਪੰਜਾਬ ਵਿੱਚ ਇਨਸਾਫ ਪਸੰਦ ਅਤੇ ਗੈਰਤਮੰਦ ਲੋਕ ਇੱਕ ਜੂਨ ਵਾਲੇ ਦਿਨ ਜਦ ਦਿੱਲੀ ਦੇ ਨਵੇਂ ਹੁਕਮਰਾਨਾਂ ਨੂੰ ਚੁਣਨ ਲਈ ਘਰੋਂ ਨਿਕਲਣ, ਤਾਂ ਚੇਤੇ ਰੱਖਣ ਕਿ ਚਾਲੀ ਸਾਲ ਪਹਿਲਾਂ ਇਸੇ ਮੁਲਕ ਦੀਆਂ ਫੌਜਾਂ ਦਰਬਾਰ ਸਾਹਿਬ ਦੀ ਬੇਹੁਰਮਤੀ ਕਰਨ ਲਈ ਕਰਨ ਦੀ ਬਦਨੀਤੀ ਨਾਲ ਚੜ੍ਹ ਕੇ ਆਈਆਂ ਸਨ। ਜਿਸ ਸਿਸਟਮ ਵਿੱਚ ਸਾਡੀ ਕੌਮ ਦੇ ਲੋਕ ਕੈਦ ਹੋ ਚੁੱਕੇ ਹਨ, ਇਹ ਉਹੀ ਸਿਸਟਮ ਹੈ ਜੋ ਪੰਜਾਬ ਦੀ ਅਣਖ ਅਤੇ ਗੈਰਤ ਲਈ ਮੈਦਾਨ ਵਿੱਚ ਨਿੱਤਰੇ ਜਥੇਦਾਰ ਗੁਰਦੇਵ ਸਿੰਘ ਕੌਂਕੇ, ਭਾਈ ਜਸਵੰਤ ਸਿੰਘ ਖਾਲੜਾ ਸਮੇਤ ਹਜ਼ਾਰਾਂ ਸਿੱਖਾਂ ਨੂੰ ਕੋਹ-ਕੋਹ ਕੇ ਸ਼ਹੀਦ ਕਰਦਾ ਆ ਰਿਹਾ ਹੈ। ਇਹ ਉਹੀ ਸਿਸਟਮ ਹੈ ਜਿਸ ਦਾ ਤੰਤਰ ਅੱਜ ਇੰਨੀ ਦੂਰ ਤੱਕ ਫੈਲ ਗਿਆ ਹੈ ਕਿ ਇਹ ਵਿਦੇਸ਼ਾਂ ਦੀ ਧਰਤੀ ਉੱਤੇ ਜਾ ਕੇ ਵੀ ਸਾਡੇ ਸਿੱਖ ਭਰਾਵਾਂ ਨੂੰ ਜਿਸਮਾਨੀ ਤੌਰ ਉੱਤੇ ਖਤਮ ਕਰ ਰਿਹਾ ਹੈ।